ਕਿਤਾਬਾਂ ਸਾਡੀ ਬਹੁਤ ਅੱਛੀ ਦੋਸਤ ਮੰਨੀਆਂ ਜਾਂਦੀਆਂ ਹੈ, ਕਿਉਂਕਿ ਸਾਨੂੰ ਕਿਤਾਬਾਂ ਤੋਂ ਗਿਆਨ ਪ੍ਰਾਪਤ ਹੁੰਦਾ ਹੈ ਔਰ ਇੱਕ ਅੱਛਾ ਟਾਈਮ ਅਸੀਂ ਪਾਸ ਕਰ ਲੈਂਦੇ ਹਾਂ ਔਰ ਸਾਡੇ 'ਚ ਕੋਨਫੀਡੈਂਸ ਪੈਦਾ ਹੁੰਦਾ ਹੈ। ਅਤੇ ਕੁਛ ਕਿਤਾਬਾਂ ਐਸੀ ਹੁੰਦੀਆਂ ਜੋ ਵਿਵਾਦ ਦਾ ਕਾਰਨ ਬਣ ਜਾਂਦੇ, ਕੰਟਰੋਵਰਸੀ ਦਾ ਕਾਰਨ ਬਣ ਜਾਂਦੀਆਂ ਅਤੇ ਉਹ ਕਿਤਾਬਾਂ ਦੇ ਕਾਰਨ ਔਥਰ ਦੀ ਜ਼ਿੰਦਗੀ ਤੱਕ ਬਦਲ ਜਾਂਦੀ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਸਲਮਾਨ ਰਸ਼ਦੀ ਦੀ ਕਿਤਾਬ ਦ ਸੈਟਨਿਕ ਵਰਸਸ, ਜਿਸ ਨੂੰ ਇੰਡੀਅਨ ਗਵਰਨਮੈਂਟ ਨੇ ਛੱਤੀ ਸਾਲ ਦੋ ਮਹੀਨੇ ਦੇ ਬਾਅਦ ਉਸ ਦੇ ਉੱਤੇ ਬੈਨ ਹਟਾ ਦਿੱਤਾ ਗਿਆ ਹੈ ਅਤੇ ਅੱਜ ਬੁੱਕ ਸਟੋਰਸ 'ਚ ਅਵੇਲੇਬਲ ਹੈ। ਸੰਨ ਉੱਨੀ ਸੌ ਅਠਾਸੀ 'ਚ ਰਾਜੀਵ ਗਾਂਧੀ ਦੀ ਸਰਕਾਰ ਨੇ ਇਸ ਕਿਤਾਬ ਨੂੰ ਬੈਨ ਕਰ ਦਿੱਤਾ ਸੀ, ਦ ਸੈਟਨਿਕ ਵਰਸਸ ਨੂੰ। So India was the first country, even before Islamic countries ਨੇ ਤਾਂ ਬਾਅਦ 'ਚੋਂ ਬੈਨ ਕੀਤਾ, ਪਰ ਇੰਡੀਆ ਨੇ ਪਹਿਲਾਂ ਹੀ ਬੈਨ ਕਰ ਦਿੱਤਾ ਸੀ ਇਸ ਕਿਤਾਬ ਨੂੰ ਇੱਥੇ ਰਿਲੀਜ਼ ਕਰਨ 'ਚ, ਕਿਉਂਕਿ ਉਹਨਾਂ ਨੂੰ ਖੁਸ਼ਵੰਤ ਸਿੰਘ, ਜਿਹੜੇ ਪੈਂਗੁਇਨ ਰੈਂਡਮ ਹਾਊਸ ਦੇ ਐਡਵਾਈਜ਼ਰ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਇਹ ਅਗਰ ਕਿਤਾਬ ਇੱਥੇ ਇੰਡੀਆ 'ਚ ਆ ਜਾਂਦੀ ਹੈ ਤੇ ਸ਼ਾਇਦ ਮੁਸਲਿਮ ਧਰਮ ਦੇ ਲੋਕਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਏਗੀ ਅਤੇ ਦੰਗੇ ਫਸਾਦ ਹੋ ਸਕਦੇ ਹੈ, ਅਤੇ ਇਸ ਕਰਕੇ ਇਸ ਕਿਤਾਬ ਨੂੰ ਇੰਡੀਆ 'ਚ ਬਿਲਕੁਲ ਬੈਨ ਕਰ ਦਿੱਤਾ ਸੀਗਾ। ਅਤੇ ਉਹ ਤੋਂ ਬਾਅਦ ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ ਅਤੇ South Africa, they were the another countries ਜਿਨ੍ਹਾਂ ਦੇ ਜਿਨ੍ਹਾਂ ਨੇ ਇਸ ਬੁੱਕ ਨੂੰ ਬੈਨ ਕਰ ਦਿੱਤਾ ਸੀ। ਈਰਾਨ ਦੇ ਇੱਕ ਮੁਸਲਿਮ ਲੀਡਰ ਸੀਗੇ, ਜਿਨ੍ਹਾਂ ਨੇ ਇੱਥੇ ਤੱਕ ਇੱਕ ਫਤਵਾ ਜਾਰੀ ਕਰ ਦਿੱਤਾ ਸੀ ਕਿ ਸਲਮਾਨ ਰਸ਼ਦੀ ਨੂੰ ਜੋ ਮਾਰੇਗਾ, ਜੋ ਉਹਨਾਂ ਦਾ ਸਰ ਕਲਮ ਕਰੇਗਾ, ਉਹਨੂੰ ਚੌਵੀ ਕਰੋੜ ਰੁਪਇਆ, ਉੱਨੀ ਸੌ ਉੱਨੀ ਸੌ ਅਠਾਸੀ ਦੀ ਮੈਂ ਗੱਲ ਕਰ ਰਹੀ ਹਾਂ, ਉਹਨੂੰ ਦਿੱਤਾ ਜਾਏਗਾ। ਜਸਟ ਇਮੈਜਿਨ ਕਿ ਇਸ ਕਿਤਾਬ ਦੀ ਇੰਨੀ ਕੰਟਰੋਵਰਸੀ ਸੀਗੀ ਕਿ ਅੱਜ ਹੁਣ ਇਹ ਮਾਰਕੀਟ ਈਜ਼ਲੀ, ਕਹਿੰਦੇ ਨਾ, ਇੱਕ ਇਹਨੂੰ ਆਜ਼ਾਦੀ ਮਿਲ ਚੁੱਕੀ ਹੈ ਕਿ ਤੁਹਾਡੇ ਬੁੱਕ ਸਟੋਰਸ 'ਚ ਅਵੇਲੇਬਲ ਹੈ। ਦ ਸੈਟਨਿਕ ਵਰਸਸ, I think ਜਿਹੜੇ ਇੰਡੀਅਨ ਸਟੂਡੈਂਟ ਸਪੈਸ਼ਲੀ ਮੈਂ ਉਹਨਾਂ ਦੀ ਗੱਲ ਕਰੀ ਜੋ ਯੂ ਪੀ ਐਸ ਸੀ ਦੀ ਜਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਜਾਂ ਐਂਟਰੈਂਸ ਐਗਜ਼ਾਮ ਦੀ ਤਿਆਰੀ ਕਰਦੇ ਆ, ਉਹਨਾਂ ਨੂੰ ਇਸ ਕਿਤਾਬ ਦੇ ਬਾਰੇ ਜ਼ਰੂਰ ਪਤਾ ਹੋਏਗਾ, ਕਿਉਂਕਿ ਕੁਐਸਚਨ ਆ ਜਾਂਦਾ ਹੁੰਦਾ ਸੀਗਾ, "Who wrote the book? Who was the author of the book The Satanic Verses?" ਤੇ ਉਹ ਸਲਮਾਨ ਰਸ਼ਦੀ ਦੇ ਉੱਤੇ ਟਿਕ ਲਗਾ ਕੇ ਆਉਂਦੇ ਸੀਗੇ। ਅਤੇ ਇਹ ਬੁੱਕ ਤਦੀ ਸਟੂਡੈਂਟਸ ਲਈ ਬੜੀ ਇੱਕ ਉਹ ਹੋਈ ਪਈ, ਉਤਸੁਕਤਾ ਹੋਈ ਪਈ ਬੱਚਿਆਂ ਨੂੰ ਕਿ ਜਿਹੜੇ ਮਤਲਬ ਪੱਚੀ ਤੋਂ ਲੈ ਕੇ, ਕਹਿੰਦੇ ਆ, ਪੰਤਾਲੀ ਸਾਲ ਦੇ ਜਿਹੜੇ ਏਜ ਗਰੁੱਪ ਦੇ ਲੋਕ ਹੈ, ਉਹ ਇਹ ਕਿਤਾਬ ਜ਼ਿਆਦਾ ਖਰੀਦ ਰਹੇ ਹੈ। ਕੱਲ੍ਹ ਚੰਡੀਗੜ੍ਹ 'ਚ ਹੀ ਸੈਕਟਰ ਅੱਠ ਦੇ ਇੱਕ ਬੁੱਕ ਸਟੋਰ 'ਚ ਪੱਚੀ ਕਿਤਾਬਾਂ ਆਈਆਂ, ਜਿਹਦੇ ਵਿੱਚੋਂ ਸਤਾਰਾਂ ਵਿਕੀਆਂ, ਔਰ ਸਤਰਾਂ ਦੇ ਇੱਕ ਬਹੁਤ ਮਸ਼ਹੂਰ ਬੁੱਕ ਸਟੋਰ 'ਚ ਤਿੰਨ ਕਿਤਾਬਾਂ ਹੀ ਆਈਆਂ ਸੀ ਔਰ ਤਿੰਨੋਂ ਵਿਕ ਗਈਆਂ। ਦ ਸੈਟਨਿਕ ਵਰਸਸ, ਸਲਮਾਨ ਰਸ਼ਦੀ ਦੀ ਉਹ ਕਿਤਾਬ ਜਿਹਨੇ ਸਲਮਾਨ ਰਸ਼ਦੀ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮਿਡਨਾਈਟ ਚਿਲਡਰਨ ਲਿਖਣ ਵਾਲੇ ਸਲਮਾਨ ਰਸ਼ਦੀ, ਜਿਨ੍ਹਾਂ ਨੂੰ ਸੰਨ ਉੱਨੀ ਸੌ ਇਕਿਆਸੀ ਵਿੱਚ ਮਿਡਨਾਈਟ ਚਿਲਡਰਨ, ਜੋ ਕਿ ਇੰਡੀਅਨ ਪਾਰਟੀਸ਼ਨ 'ਤੇ ਬੇਸ ਸੀਗੀ, ਉਸ ਦੇ ਲਈ ਉਹਨਾਂ ਨੂੰ ਬੁਕਰਸ ਪ੍ਰਾਈਜ਼ ਅਵਾਰਡ ਮਿਲਦਾ ਹੈ। ਬਟ ਉੱਨੀ ਸੌ ਅਠਾਸੀ ਵਿੱਚ ਇੱਕ ਐਸੀ ਕਿਤਾਬ ਦ ਸੈਟਨਿਕ ਵਰਸਸ ਲਿਖ ਕੇ ਉਹ ਇੱਕ ਕੰਟਰੋਵਰਸੀ 'ਚ ਆ ਜਾਂਦੇ ਆ, ਜਿਸ ਦੇ ਕਰਕੇ ਉਹਨਾਂ ਨੂੰ ਆਪਣੀ ਜ਼ਿੰਦਗੀ, ਆਪਣੀ ਜਾਨ ਇੱਕ ਜੋਖਿਮ 'ਚ ਪਾਉਣੀ ਪਈ। ਦੋ ਸਾਲ ਪਹਿਲਾਂ ਸਲਮਾਨ ਰਸ਼ਦੀ ਦੇ ਉੱਤੇ ਇੱਕ ਜਾਨਲੇਵਾ ਹਮਲਾ ਹੁੰਦਾ, ਜਿਹਦੇ ਵਿੱਚ ਉਹਨਾਂ ਨੂੰ ਇੱਕ ਆਪਣੀ ਅੱਖ ਗਵਾਉਣੀ ਪਈ ਅਤੇ ਆਪ ਬਾਜੂ ਵੀ ਇੱਕ ਉਹਨਾਂ ਦੀ ਕੰਮ ਨਹੀਂ ਕਰਦੀ। ਅਤੇ ਸਲਮਾਨ ਰਸ਼ਦੀ ਦਾ ਜਨਮ ਉੱਨੀ ਜੂਨ ਉੱਨੀ ਸੌ ਸੰਤਾਲੀ 'ਚ ਇੰਡੀਆ 'ਚ ਬੰਬੇ ਵਿੱਚ ਹੁੰਦਾ ਇੱਕ ਕਸ਼ਮੀਰੀ ਮੁਸਲਿਮ ਪਰਿਵਾਰ 'ਚ, ਤੇ ਚੌਦਾਂ ਸਾਲ ਤੱਕ ਉਹ ਇੰਡੀਆ 'ਚ ਰਹਿੰਦੇ ਆ। ਇੱਥੇ ਇਹਨਾਂ ਦੀ ਪੜ੍ਹਾਈ ਵਗੈਰਾ ਹੁੰਦੀ ਹੈ। ਫਿਰ ਇਹ ਅਮਰੀਕਾ ਚਲੇ ਜਾਂਦੇ ਆ, ਜਿੱਥੇ ਇਹਨਾਂ ਨੇ ਮਾਸਟਰਸ ਕੀਤੀ ਹਿਸਟਰੀ 'ਚ। ਉਹ ਤੋਂ ਬਾਅਦ ਇਹਨਾਂ ਨੇ ਕਿਤਾਬਾਂ ਵਗੈਰਾ ਲਿਖੀਆਂ। ਇਹਨਾਂ ਨੇ ਕਈ ਮੂਵੀਜ਼ 'ਚ ਵੀ ਕੰਮ ਕੀਤਾ ਸੀਗਾ ਤੇ ਬਹੁਤ ਕੰਟਰੋਵਰਸੀ 'ਚ ਰਹੇ, ਕੁਝ ਆਪਣੇ ਲਵ ਅਫੇਅਰਸ ਕਰਕੇ ਵੀ। ਸੈਟਨਿਕ ਵਰਸਸ ਕਿਤਾਬ ਨੂੰ ਰਾਜੀਵ ਗਾਂਧੀ, ਜੋ ਕਿ ਸਾਡੇ ਪੂਰਵ ਪ੍ਰਧਾਨ ਮੰਤਰੀ ਰਹੇ ਸੀਗੇ, ਉਹਨਾਂ ਨੇ ਮਿਨਿਸਟਰੀ ਆਫ ਫਾਈਨੈਂਸ ਤੋਂ ਇਹ ਕਿਤਾਬ ਬੈਨ ਕਰਵਾਈ ਸੀ ਉਸਦੇ ਇੰਪੋਰਟ 'ਤੇ, ਨਾ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਜਾਂ ਫਿਰ Ministry of Information and Broadcasting ਤੋਂ। ਬੜੀ ਸਟ੍ਰੇਂਜ ਗੱਲ ਹੈ ਕਿ ਮਿਨਿਸਟਰੀ ਆਫ ਫਾਈਨੈਂਸ ਨੇ ਇਸ ਕਿਤਾਬ ਨੂੰ ਬੈਨ ਕੀਤਾ ਸੀ। ਸੈਟਨਿਕ ਵਰਸਸ ਕਿਤਾਬ ਦੇ ਉੱਤੇ ਬੈਨ ਹਟਾਉਣ ਦੇ ਪਿੱਛੇ ਇੱਕ ਸ਼ਖਸ ਦਾ ਹੱਥ ਹੈ, ਜੋ ਕਿ ਦੋ ਹਜ਼ਾਰ ਉੱਨੀ 'ਚ ਇੰਟਰਨੈਟ 'ਤੇ ਚੈੱਕ ਕਰਦਾ ਹੈ ਕਿ ਕਿਹੜੇ ਉਹ ਬੈਨ ਆਰਡਰ ਸੀਗੇ, ਕਿਹੜੀ ਨੋਟੀਫਿਕੇਸ਼ਨ ਸੀਗੀ ਜਿਹਦੇ ਕਰਕੇ ਇਸ ਕਿਤਾਬ ਨੂੰ ਇੰਡੀਆ 'ਚ ਰਿਲੀਜ਼ ਨਹੀਂ ਕੀਤਾ ਗਿਆ। ਜਦੋਂ ਉਹਨੇ ਦੇਖਿਆ ਕਿ ਇੰਟਰਨੈਟ 'ਤੇ ਅਵੇਲੇਬਲ ਨਹੀਂ ਹੈ, ਫਿਰ ਉਹਨੇ ਦਿੱਲੀ ਹਾਈ ਕੋਰਟ ਜਾਂਦਾ ਤੇ ਉੱਥੇ ਦਿੱਲੀ ਹਾਈ ਕੋਰਟ 'ਚ ਜਦੋਂ ਸਰਕਾਰ ਤੋਂ, ਇੰਡੀਅਨ ਗਵਰਨਮੈਂਟ ਤੋਂ ਪੁੱਛਦੀ ਹੈ ਕਿ ਕਿੱਥੇ ਉਹ ਬੈਨ ਆਰਡਰਸ, ਕਿੱਥੇ ਹੈ ਬੈਨ ਨੋਟੀਫਿਕੇਸ਼ਨ, ਤੇ ਕੁਛ ਵੀ ਨਹੀਂ ਪਾਇਆ। ਤੇ ਇਸ ਜਿਸ ਦੇ ਬੇਸ 'ਤੇ ਇਹ ਕਿਤਾਬ ਇਸੀ ਸਾਲ ਨਵੰਬਰ 'ਚ ਉਹਦੇ 'ਤੇ ਬੈਨ ਹਟਾ ਦਿੱਤਾ ਗਿਆ ਤੇ ਹੁਣ ਉਹ ਕਿਤਾਬਾਂ ਅਵੇਲੇਬਲ ਹੈਗੀਆਂ ਤੁਹਾਡੇ ਨਜ਼ਦੀਕੀ you know book stores 'ਚ। ਸਲਮਾਨ ਰਸ਼ਦੀ ਦੇ ਬਾਰੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਲੋਕ ਰੱਖਦੇ ਆ, ਲਾਈਕ ਉਹਨਾਂ ਨੂੰ ਨਾਸਤਿਕ ਤੱਕ ਕਹਿ ਦਿੰਦੇ ਹੈਗੇ ਆ, ਤੇ ਸੇਮ ਈਵਨ ਖੁਸ਼ਵੰਤ ਸਿੰਘ, ਉਹ ਤਾਂ ਓਪਨ 'ਚ ਖੁਦ ਨੂੰ ਆਪਣੇ ਨੂੰ ਨਾਸਤਿਕ ਕਹਿੰਦੇ ਸੀਗੇ। ਤੇ ਖੁਸ਼ਵੰਤ ਸਿੰਘ ਜੀ ਦਾ ਕਹਿਣਾ ਸੀਗਾ ਕਿ ये बंदे बंदगी करके भी बंदे नहीं बन सकते और हम मैखानों से निकलते हैं खुदा बनकर। ਸੋ ਮੈਂ ਇਹ ਕਹਿਣਾ ਚਾਹੂੰਗੀ ਕਿ ਹਰ ਇੱਕ ਦੇ ਆਪਣੇ ਵਿਊਜ਼ ਹੁੰਦੇ ਆ, ਹਰ ਇੱਕ ਦੇ ਆਪਣੀ ਭਾਵਨਾਵਾਂ ਹੁੰਦੀਆਂ, ਬਟ ਧਰਮ ਦੇ ਉੱਤੇ ਕਹਿੰਦੇ ਸਿਆਣੇ ਇਹੀ ਕਹਿੰਦੇ ਕਿ ਧਰਮ ਦੇ ਉੱਤੇ ਕੋਈ ਡਿਬੇਟ, ਕੋਈ ਡਿਸਕਸ਼ਨ ਕਰਨਾ ਸਭ ਤੋਂ ਬੜੀ ਬੇਵਕੂਫੀ ਦੀ ਗੱਲ ਹੈ। Thank you so much.